ਆਵੇ ਪੁੱਤਾਂ ਮੇਰੇ ਆਖਿ ਪੇਗੇ ਆਵੇ ਨੂੰ ਪੱਪਾ ਮਾਰ ਮਾਰ ਰੋ ਰਹਾ ਮਾਂ ਬਾਪ ਤੇ ਰੋ ਕਿਤੇ ਗਿਆ ਮੇਰੇ ਅੱਤ ਰਾਤੂੰ ਕਿੱਥੋਂ ਲੈ ਇਹ ਟੋਲ ਕੇ ਸਨ ਨੋ ਮੇਰੇ ਪੈਸੇ ਤੋਂ ਬਿਨਾ ਬਿਮਾਰੀ ਦਾ ਨਹੀਂ ਪਤਾ ਲੱਗਿਆ ਕਿ ਤੇ ਰੋ ਰੋ ਮਰ ਗਏ ਤੇ ਉਹ ਤੇਰੇ ਕੋਈ ਜਾਂਦਾ ਨਹੀਂ ਕੋਈ ਜਾਂਦਾ ਨਹੀਂ ਉਹ ਬੈਠੇ ਮਾਂ ਬਾਪ ਨੂੰ ਖਾ ਕੋ ਨੇ ਮੇਰੇ ਅੱਤੂੰ ਰੋ ਰੋ ਮੈਂ ਪਾਪਾ ਬੈਠਿਆ ਖਮਾ ਆਪਣੇ ਆਪ ਤੇ ਰਹਿ ਸਿਰ ਤੇ ਬੈਠੇ ਦੀ ਉਸ ਨੂੰ ਨਾ ਪਾਈ ਨਾ ਕੋਈ ਸਾਥ ਪੁੱਛਦਾ ਨਾ ਕੋਈ ਗਰਾਹ ਪੁੱਛਦਾ ਕੋਈ ਪੈਸਾ ਨਹੀਂ ਕੋਈ ਤੇ ਜਾਨ ਨਹੀਂ ਪਾਈ ਅਦ ਰੋਂ ਦੇ ਤਾਂ ਮੁਸ਼ਕਲ ਕੱਢ ਰਹੇ ਆ ਰੋਟੀ ਪਾਣੀ ਤੋਂ ਭੁੱਖੇ ਬਾਹਰ ਦੇ ਪੈ ਚੁੱਕੇ ਰਹੇ ਹੋ ਖਾਣੇ ਖਾਣ ਲੋ ਆ ਮੇਰੇ ਆ ਤੂੰ ਮਾਰ ਮੇਰੇ ਹੋ ਮੇਰੇ ਦੇ ਤੂੰ ਇਹ ਜੀ ਕਿਦਾਂ ਦਿਨ ਲੋਕਿਆ ਬਿਨਾ ਪੈਸੇ ਤੋਂ ਮੌਤ ਹੋ ਜਾ ਪੈਸਾ ਲਾ ਨਹੀਂ ਸਕਿਆ ਜਿਹੜਾ ਹੈਗਾ ਦੀ ਸਭ ਕੁਝ ਨੀਕੀ ਬਾਕੇ ਦੇਦਾ ਸੀ ਭਾਈ ਬਾਅਦ ਚ ਪੈਸਾ ਮਿਲਿਆ ਨਹੀਂ ਨਾ ਸਰਕਾਰ ਦਿੰਦੀ ਨਾ ਕੋਈ ਹੋਰ ਪੈਣ ਪਾਈ ਦੰਦਾ ਦੀ ਬੁੜੇ ਤੋਂ ਕਿਹੜੇ ਨੋਟ ਮਿਲਦੇ ਨੇ ਸਾਨੂੰ ਨਾ ਦੇ ਸਕਦਾ 75 ਸਾਲ ਦੀ ਉਮਰ ਚੋਂ ਕਿੱਥੋਂ ਕਮਾ ਕੇ ਦੇ ਦੂ ਕੋਈ ਹੋਰ ਬੰਦਾ ਨਹੀਂ ਕਮਾਉਣ ਵਾਲਾ ਮੁੰਡਾ ਕੋਈ ਆਪਣੇ ਕੋਲ ਪੁੱਤ ਪੁੱਤ ਨੇ ਛੋਟੇ ਛੋਟੇ ਇੱਕ ਖੀਸਾ ਵਾਲਾ ਇੱਕ ਛੱਤ ਸਾਧ ਦੀ ਗੁੰਡੀ ਆ ਭਾਈ ਤਾਂ ਨਹੀਂ ਕਮਾ ਸਕਦੇ ਉਹਨਾਂ ਦੀ ਫੀਸ ਵੀ ਨਹੀਂ ਭਰ ਹੁੰਦੀ ਆ ਉਹ ਵੀ ਅੱਖਾਂ ਦੀ ਵੀ ਦਿੱਕਤ ਆ ਪਾਈ ਇੱਕ ਅੱਖ ਬੈਠ ਗਈ ਐ ਦੂਸਰੀ ਦੀ ਬਣਦੀ ਕੋਸ਼ਿਸ਼ ਕਰਦੇ ਜੀ ਉਹ ਵੀ ਪੈਸੇ ਮੰਗਦੇ ਨੇ ਪੈਸਾ ਹੈ ਨਹੀਂ ਆਪਣੇ ਕੋਲ ਇੱਕ ਵਿਦਾ ਮੇਰਾ 10000 ਵਿਦਾਇਆ ਬਾ ਉਹ ਵੀ 2 ਗਣਾ ਮੀਟਰ ਪੱਟ ਲੈ ਗਏ ਨੇ ਉਹ ਵੀ ਮਿਹਨਤੀ ਕਰਕੇ ਤਾਂ ਟਾਈਮ ਲਾ ਰਹਾ ਹਾਂ ਉਹ ਵੀ ਕਹਿੰਦੇ ਪੈਸਾ ਪਰੇਗਾ ਬੜਿਆ ਮੀਟਰ ਲਾ ਦਾਂਗੇ ਨਹੀਂ ਇਹ ਵੀ ਪੱਟਾਂਗੇ ਹੁਣ ਪਾਈ ਮੇਰੀ ਬੇਬੇ ਪੁੱਤ ਨੂੰ ਬਿਮਾਰੀ ਸੀ ਬਿਮਾਰੀ ਦਾ ਦਰਦ ਨਹੀਂ ਰੁਕਿਆ ਜੀ ਇਹਦਾ ਇੱਕ ਲੱਤ ਪੈਦਾ ਕੱਟੀ ਗਈ ਦੂਸਰੀ ਫੇਰ ਸੁਭਾਵਨਾ ਕਰੀਆ ਦਾਖਲ ਉੱਥੇ ਰੱਖਿਆ ਚੰਡੀਗੜ੍ਹ ਵੀ ਰੱਖਿਆ ਦਾ ਘਰਾਲੀ ਸਾਹਿਬ ਵੀ ਰੱਖਿਆ ਸੀ ਲੋਕਾਂ ਨੇ ਕੋਈ ਮਦਦ ਨਹੀਂ ਕੀਤੀ ਜਿਹੜਾ ਪੈਸਾ ਹੈਗਾ ਦੀ ਸਭ ਲਾ ਕੇ ਡਾਕਟਰ ਨੂੰ ਦੇ ਕੇ ਬੇਲਾ ਆਪਣੇ ਕੋਲ ਨਾ ਕਰਾਏ ਵਾਸਤੇ ਰਿਹਾ ਪੈਸਾ ਵੀ ਨਾ ਕਿਵੇਂ ਜਾ ਪਹਿਲਾਂ ਵੀ ਤੁਸੀਂ ਅਦੇ ਪੇਟੇ ਨੂੰ ਅਦੇ ਮੋਢੇ ਤੇ ਚੁੱਕ ਕੇ ਹਾਂ ਮੋਢਿਆਂ 'ਚ ਚੁੱਕ ਕੇ ਤਾਂ ਗੜੀ ਆਂ ਡਲ ਰਹੀਆਂ ਇਲਾਜ ਉਸ ਵੇਲੇ ਹੋ ਗਿਆ ਸੀ ਥੋੜਾ ਮਤ ਉਹ ਜਦ ਲੱਤ ਕੱਟੀ ਗਈ ਸੀ ਫਿਰ ਲੱਤ ਘੱਟ ਕੇ ਪੰਜ-ਛਤ ਬਾਅਦ ਫੇਰ ਚੱਲਦਾ ਹੈ ਕੰਮ। ਇਹ ਬੰਦਾ ਫੇਰ ਨਹੀਂ ਰੁਕਿਆ। ਬੇਗਾਨਾ ਉਹ ਕਹਿੰਦੀ ਬਾਬਾ ਜੀ ਦੀ ਮੌਤ ਹੋ ਕੇ ਰਹੂਗੀ। ਨਹੀਂ ਲੱਤ ਘਟਾ ਮਹਾ ਲੱਤ ਘਟਾ ਈ ਕਾਹਨ ਚੱਕੂ ਦੇ ਨੂੰ। ਇਹਨੂੰ ਚੱਕੂ ਕਾਉਂ ਕਿਹੜੇ ਪਿੰਡ ਜੋ ਬੰਦੇ ਆਉਂਦੇ ਨੇ ਆਪਣੇ ਕੋਲ। ਹਾਂਜੀ। ਆ ਚੱਕਰ ਦਾ ਪਿਆ ਨਹੀਂ ਜੇ ਮੈਨੂੰ ਐ ਪੜਾਂਦਾ ਵੀ ਲੱਤ ਘਟਾ ਦਿੰਦਾ ਚਲੋ ਬੇਟਾ ਦਾ ਬੈਠਾ ਰਹਿੰਦਾ। ਹੁਣ ਭਾਈ ਆਪਣੀ ਦਾ ਮਿਰਦਾ ਬੇਵਾਹ ਹੋਈ ਪਈ ਆ। ਕੋਈ ਆਪਣਾ ਹੀਦਾ ਨਹੀਂ ਕੋਈ ਤਸੀਦਾ ਨਹੀਂ ਹੁਣ। ਨਾ ਪੈਸਾ ਰਿਹਾ ਨਾ ਤੁਸੀਂ মিডিਆ ਦੇ ਮਾਧਿਅਮ ਨਾਲ ਹੀ ਕੀ ਤੁਸੀ ਤੋਹਾਰ ਲਗਾਉਣਾ ਚਾਹੁੰਦੇ ਹੋ ਹਾਂਜੀ ਤੁਸੀਂ ਸਾਡੇ মিডিਆ ਦੇ ਮਾਧਿਅਮ ਨਾਲ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਦਾ মিডিਆ ਨੂੰ ਸਾਨੂੰ ਇਹੀ ਕਹਿੰਦੇ ਆ ਭਾਈ ਜੇ ਕੋਈ ਫਟੋਂ ਬੰਦਾਚਾਰਾ ਕੋਈ ਕਰ ਸਕਦਾ ਹੋ ਗਰੀਬ ਆਦਮੀ ਦੀ ਮਦਦ ਨਹੀਂ ਮੇਰਾ ਕੋਈ ਜੋਰ ਨਹੀਂ ਪਾਣੀ ਤੋਂ ਵੀ ਰਹਿ ਗਏ ਪਾਣੀ ਵੀ ਨਹੀਂ ਹੈਗਾ ਸਾਡੇ ਕੋਲ ਠੀਕ ਹੈ ਪਾਣੀ ਵੀ ਨਹੀਂ ਹੈਗਾ ਭਾਈ ਕਿਸੇ ਦੇ ਬਾਲਟੀ ਭਰਦੇ ਆ ਉਹ ਵੀ ਭਰ ਦਿੰਦਾ ਕੋਈ ਨਹੀਂ ਭਰ ਦਿੰਦਾ ਠੀਕ ਹੈ